ਨਵਾਂ ਸ਼ਹਿਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਵੱਲੋਂ ਅੱਜ ਪਿੰਡ ਗੜਾਪੜ ਅਤੇ ਔੜ ਵਿਖੇ ਚਲਾਇਆ ਕਾਸੋ ਆਪਰੇਸ਼ਨ। ਨਵਾਂ ਸ਼ਹਿਰ, ਅੱਜ ਮਿਤੀ ਸਤਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਕਰੀਬ ਸਵੇਰੇ ਬਾਰਾਂ ਵਜੇ ਨਵਾਂ ਸ਼ਹਿਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੀ ਅਗਵਾਈ ਦੇ ਹੇਠ ਅੱਜ ਨਵਾਂ ਸ਼ਹਿਰ ਦੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਅੱਜ ਪਿੰਡ ਗੜੱਪੜ ਅਤੇ ਔੜ ਵਿਖੇ ਚਲਾਇਆ ਕਾਸੋ ਆਪਰੇਸ਼ਨ। ਇਸ ਆਪਰੇਸ਼ਨ ਦੇ ਤਹਿਤ ਨਵਾਂ ਸ਼ਹਿਰ ਦੇ ਪੁਲਿਸ ਦੇ ਵੱਲੋਂ ਅੱਜ ਵੱਖ-ਵੱਖ ਜਗ੍ਹਾ ਤੇ ਜਾ ਕੇ ਕਈ ਨਸ਼ੇੜੀਆਂ ਦੇ ਟਿਕਾਣਿਆਂ ਤੇ ਰੇਡ ਕੀਤੀ ਗਈ ਅਤੇ ਨਾਲ ਹੀ ਉਹਨਾਂ ਨੇ ਦੱਸਿਆ ਹੈ ਕਿ ਇਹ ਕਾਸੋ ਆਪਰੇਸ਼ਨ ਨਸ਼ਿਆਂ ਦੇ ਖਿਲਾਫ ਮੁਹਿੰਮ ਤਹਿਤ ਉਹਨਾਂ ਦੇ ਵੱਲੋਂ ਚਲਾਇਆ ਗਿਆ ਹੈ, ਤਾਂ ਜੋ ਨਵਾਂ ਸ਼ਹਿਰ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ ਅਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਵੱਲੋਂ ਕਿਸੇ ਵੀ ਕੀਮਤ ਵਿੱਚ ਨਹੀਂ ਬਖਸ਼ਿਆ ਜਾਵੇਗਾ।
ਅੱਜ ਅਸੀਂ ਪੂਰੇ ਐਸਬੀਐਸ ਨਗਰ ਦੇ ਵਿੱਚ ਜਿਹੜਾ ਹੈਗਾ ਕਾਸੋ ਆਪਰੇਸ਼ਨ ਚਲਾਇਆ ਹੋਇਆ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਅਸੀਂ ਕੱਲ ਵੀ ਕਾਫੀ ਜਗ੍ਹਾਵਾਂ ਤੇ ਜਿਹੜੇ ਡਰੱਗ ਹੌਟਸਪੌਟ ਹੈ, ਉੱਥੇ ਕਾਸੋ ਆਪਰੇਸ਼ਨ ਚਲਾਇਆ ਸੀ। ਕੱਲ ਅਸੀਂ ਵੱਡੀ ਗਿਣਤੀ ਦੇ ਵਿੱਚ ਅਰੈਸਟ ਵੀ ਕੀਤੇ ਹੈ। ਕੱਲ ਟੋਟਲ ਅਠਾਰਾਂ ਪਰਚੇ ਅਸੀਂ ਦਿੱਤੇ ਸੀਗੇ, ਜਿਹਦੇ ਚ ਉੱਨੀ ਬੰਦੇ ਜਿਹੜੇ ਅਰੈਸਟ ਕੀਤੇ ਸੀ ਤੇ ਉਹਦੇ ਚ ਹੈਰੋਇਨ ਦੀ ਰਿਕਵਰੀ ਵੀ ਹੋਈ ਸੀ ਤੇ ਸ਼ਰਾਬ ਦੀ ਰਿਕਵਰੀ ਵੀ ਹੋਈ ਸੀਗੀ। ਉਸੇ ਤਰ੍ਹਾਂ ਅਸੀਂ ਅੱਜ ਵੀ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਕਾਸੋ ਆਪਰੇਸ਼ਨ ਚਲਾ ਰਹੇ ਹਾਂ। ਇਸੇ ਤਰ੍ਹਾਂ ਔੜ ਹੈ, ਗੜੱਪੜ ਹੈ, ਬਲਾਚੌਰ, ਬੰਗੇ, ਸਭ ਜਗ੍ਹਾ ਤੇ ਸਾਡੇ ਕਾਸੋ ਆਪਰੇਸ਼ਨ ਚੱਲਦੇ ਪਏ।